ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਪੀਰ ਬਾਬਾ ਬੁੱਢਣ ਸ਼ਾਹ ਜੀ ਦਾ ਅਸਲੀ ਨਾਮ ਸੈਯਦ ਸ਼ਮਸ ਉਦ-ਦੀਨ ਸੀ। ਉਸ ਦਾ ਜਨਮ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਭੂਮੀ ਰਾਏ ਭੋਏ ਦੀ ਤਲਵੰਡੀ ਵਿਖੇ ਸੈਯਦ ਪਰਿਵਾਰ ਵਿੱਚ ਹੋਇਆ ਸੀ। ਉਹ ਬਚਪਨ ਤੋਂ ਹੀ ਬੜੇ ਫਕੀਰੀ ਸੁਭਾਅ ਦੇ ਮਨੁੱਖ ਸਨ। ਇਸ ਲਈ ਉਹ ਆਪਣੇ ਅਮੀਰ ਪਰਿਵਾਰ ਦਾ ਤਿਆਗ ਕਰਕੇ ਸੂਫੀ ਫਕੀਰ ਬਣ ਗਏ ਸਨ। ਉਹ ਇੱਕ ਵਾਰ ਜੰਮੂ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਿਲੇ ਸਨ ਅਤੇ ਉਹਨਾਂ ਦੇ ਬਚਨ ਸਰਵਣ ਕਰਕੇ ਉਹਨਾਂ ਦੇ ਹੀ ਸ਼ਰਧਾਲੂ ਹੋ ਗਏ ਸਨ। ਇਹ ਧਾਰਨ ਕਰਕੇ ਪੀਰ ਬੁੱਢਣ ਸ਼ਾਹ ਨੇ ਕੋਹਲੂਰ ਦੀ ਪਹਾੜੀ ਤੇ ਆਪਣਾ ਪੱਕਾ ਟਿਕਾਣਾ ਕਰ ਲਿਆ ਸੀ। ਉਹਨਾਂ ਨੇ ਇੱਕ ਸ਼ੇਰ ਅਤੇ ਕੁਝ ਬੱਕਰੀਆਂ ਪਾਲ ਲਈਆਂ ਸਨ। ਉਹ ਆਪ ਜ਼ਿਆਦਾਤਰ ਪਰਮੇਸ਼ਰ ਦੀ ਭਗਤੀ ਵਿੱਚ ਲੀਨ ਰਹਿੰਦੇ ਸਨ। ਇਸ ਲਈ ਉਹਨਾਂ ਦੀਆਂ ਬੱਕਰੀਆਂ ਸ਼ੇਰ ਚਾਰ ਕੇ ਲਿਆਉਂਦਾ ਸੀ। ਨਾਨਕ ਦੇਵ ਜੀ ਪੇਂਜੂ ਰਾਮ ਦੀ ਧੀ ਦੀ ਬੇਨਤੀ ਕਰਨ ਤੇ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਬਾਬਾ ਬੁੱਢਣ ਸ਼ਾਹ ਨੂੰ ਦਰਸ਼ਨ ਦੇਣ ਲਈ ਉਸ ਪਹਾੜੀ ਤੇ ਆਏ ਸਨ। ਪੀਰ ਜੀ ਗੁਰੂ ਜੀ ਦੇ ਦਰਸ਼ਨ ਕਰਕੇ ਬਹੁਤ ਪ੍ਰਸੰਨ ਹੋਏ ਅਤੇ ਉਹਨਾਂ ਨੇ ਬੜੇ ਸਤਿਕਾਰ ਨਾਲ ਗੁਰੂ ਜੀ ਨੂੰ ਬਿਠਾਇਆ ਸੀ। ਜਦ ਗੁਰੂ ਜੀ ਉਸ ਪੀਰ ਨਾਲ ਬਚਨ ਬਿਲਾਸ ਕਰ ਰਹੇ ਸਨ ਤਾਂ ਉਸ ਪੀਰ ਦੇ ਚਿਹਰੇ ਤੇ ਬਹੁਤ ਚਿੰਤਾ ਦੀਆਂ ਲਕੀਰਾਂ ਸਨ। ਗੁਰੂ ਜੀ ਨੇ ਉਸ ਨੂੰ ਪੁੱਛਿਆ ਕਿ ਪੀਰ ਜੀ, ਤੁਹਾਨੂੰ ਚਿੰਤਾ ਕਿਸ ਚੀਜ਼ ਦੀ ਹੈ? ਪੀਰ ਨੇ ਬੜੇ ਨਿਮਰਤਾ ਨਾਲ ਗੁਰੂ ਜੀ ਨੂੰ ਉੱਤਰ ਦਿੱਤਾ ਕਿ ਮੇਰਾ ਸ਼ੇਰ ਬੱਕਰੀਆਂ ਚਾਰ ਕੇ ਲਿਆਉਣ ਵਾਲਾ ਹੈ, ਮੈਨੂੰ ਇਹ ਡਰ ਪਿਆ ਹੈ ਕਿਤੇ ਉਹ ਸ਼ੇਰ ਤੁਹਾਡਾ ਕੋਈ ਨੁਕਸਾਨ ਨਾ ਕਰ ਦੇਵੇ। ਗੁਰੂ ਜੀ ਨੇ ਕਿਹਾ, ਪੀਰ ਜੀ, ਜਿਸ ਸ਼ੇਰ ਨੇ ਤੁਹਾਨੂੰ ਕਦੇ ਕੁਛ ਨਹੀਂ ਆਖਿਆ, ਉਹ ਮੈਨੂੰ ਕਿਉਂ ਕੁਛ ਕਹੇਗਾ? ਜਦ ਸ਼ੇਰ ਬੱਕਰੀਆਂ ਚਾਰ ਕੇ ਵਾਪਸ ਆਇਆ ਤਾਂ ਉਸ ਸ਼ੇਰ ਨੇ ਗੁਰੂ ਜੀ ਦੇ ਚਰਨਾਂ ਨੂੰ ਸਪਰਸ਼ ਕਰਕੇ ਗੁਰੂ ਜੀ ਨੂੰ ਮੱਥਾ ਟੇਕਿਆ ਤਾਂ ਪੀਰ ਦੀ ਸਾਰੀ ਚਿੰਤਾ ਮੁੱਕ ਗਈ ਅਤੇ ਉਸਨੇ ਸੁੱਖ ਦਾ ਸ਼ਾਹ ਸਾਹ ਲਿਆ। ਪੀਰ ਬੁੱਢਣ ਸ਼ਾਹ ਨੇ ਬੱਕਰੀਆਂ ਦਾ ਦੁੱਧ ਚੋਇਆ ਅਤੇ ਇੱਕ ਦੁੱਧ ਦਾ ਕਟੋਰਾ ਭਰ ਕੇ ਗੁਰੂ ਜੀ ਦੇ ਛਕਣ ਲਈ ਗੁਰੂ ਜੀ ਅੱਗੇ ਪੇਸ਼ ਕੀਤਾ। ਗੁਰੂ ਜੀ ਨੇ ਕਿਹਾ ਕਿ ਸਾਈਂ ਜੀ, ਸਾਡਾ ਕੁਝ ਛਕਣ ਦੀ ਇੱਛਾ ਨਹੀਂ ਹੈ, ਤੁਹਾਨੂੰ ਤੁਹਾਡਾ ਇਹ ਦੁੱਧ ਅਸੀਂ ਛੇਵੇਂ ਛੇਵੇਂ ਜਾਮੇ ਵਿੱਚ ਆਪ ਤੁਹਾਡੇ ਤੋਂ ਮੰਗਵਾ ਕੇ ਛਕ ਲਵਾਂਗੇ, ਤੁਸੀਂ ਇਹ ਦੁੱਧ ਦਾ ਕਟੋਰਾ ਸਾਂਭ ਕੇ ਰੱਖ ਲਵੋ। ਪੀਰ ਨੇ ਗੁਰੂ ਜੀ ਦੇ ਬਚਨਾਂ ਤੇ ਭਰੋਸਾ ਕਰਕੇ ਉਹ ਦੁੱਧ ਦਾ ਕਟੋਰਾ ਛੇਵੇਂ ਗੁਰਦੇਵ ਲਈ ਸਾਂਭ ਕੇ ਰੱਖ ਲਿਆ ਸੀ। ਪੀਰ ਬਾਬਾ ਬੁੱਢਣ ਸ਼ਾਹ ਜੀ ਨਾਲ ਗੁਰੂ ਜੀ ਨੇ ਪਰਮੇਸ਼ਰ ਦੀ ਸਿਫਤ ਸਲਾਹ ਦੀਆਂ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਸਨ। ਜਦ ਉਸ ਪੀਰ ਦੀ ਨਿਸ਼ਾ ਹੋ ਗਈ ਤਾਂ ਗੁਰੂ ਜੀ ਉੱਥੋਂ ਅੱਗੇ ਰਵਾਨਾ ਹੋਣ ਲੱਗੇ ਤਾਂ ਪੀਰ ਨੇ ਗੁਰੂ ਜੀ ਨੂੰ ਬੜੀ ਭਾਵ ਭਾਵਨਾ ਨਾਲ ਵਿਦਾ ਕੀਤਾ ਸੀ। ਪੀਰ ਅਤੇ ਗੁਰੂ ਜੀ ਜਿਸ ਸਥਾਨ ਤੇ ਮਿਲੇ ਸਨ, ਉਸ ਸਥਾਨ ਤੇ ਦਰਗਾਹ ਪੀਰ ਬਾਬਾ ਬੁੱਢਣ ਸ਼ਾਹ ਜੀ ਸੁਸ਼ੋਭਿਤ ਹੈ। ਉਸ ਦਰਗਾਹ ਵਿੱਚ ਬਹੁਤ ਸਾਰੀਆਂ ਸੰਗਤਾਂ ਆ ਕੇ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦੀਆਂ ਹਨ। ਗੁਰੂ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰਕੇ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।